Sidhu moosewala ਦੀ ਮਾਤਾ ਦਾ ਇੱਕ ਵਾਰ ਫੇਰ ਤੋਂ ਛਲਕਿਆ ਦਰਦ, ਸੋਸ਼ਲ ਮੀਡੀਆ ਦੇ ਉੱਪਰ ਬਿਆਨ ਕੀਤਾ ਦਰਦ, ਸ਼ੇਅਰ ਕੀਤੀ ਸਿੱਧੂ ਦੀ ਅਣਦੇਖੀ ਫੋਟੋ। ਇੱਕ ਐਸੀ ਫੋਟੋ ਸ਼ੇਅਰ ਕਰ ਦਿੱਤੀ ਮਾਤਾ ਨੇ ਜੋ ਤੁਸੀਂ ਨੇ ਹੁਣ ਤੱਕ ਪਹਿਲਾਂ ਕਿਤੇ ਵੀ ਨਹੀਂ ਦੇਖੀ। ਭਾਵੁਕ ਕਰ ਦੇਣ ਵਾਲੀਆਂ ਗੱਲਾਂ ਲਿਖੀਆਂ ਮਾਤਾ Charan kaur ਨੇ। ਕੀ ਲਿਖਿਆ ਪੋਸਟ ਦੇ ਵਿੱਚ ਦੇਖ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Jatt Babe television. ਦੋਸਤੋ, ਬਾਈ Sidhu moosewala ਨੂੰ ਗਏ ਹੋਏ ਤਕਰੀਬਨ ਦੋ ਸਾਲ ਹੋ ਗਏ, ਪਰ ਹਾਲੇ ਤੱਕ ਨਾ ਤਾਂ ਸਿੱਧੂ ਨੂੰ ਇਨਸਾਫ ਮਿਲਿਆ, ਨਾ ਸਿੱਧੂ ਦੇ ਘਰਦਿਆਂ ਦਾ ਦਰਦ ਘੱਟ ਹੋਇਆ, ਨਾ ਸਿੱਧੂ ਨੂੰ ਚਾਹਣ ਵਾਲਿਆਂ ਦਾ। ਸਿੱਧੂ ਦੇ ਚਾਹਣ ਵਾਲੇ ਹੋਰ ਕੀ ਕਰਨ, ਜਿੰਨਾ ਬਸ ਚੱਲਦਾ ਹੈ ਉਹ ਸਿੱਧੂ ਦੇ ਲਈ ਇਨਸਾਫ ਮੰਗਦੇ ਨੇ। ਹੈਸ਼ਟੈਗ ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ ਹੈ ਜਸਟਿਸ ਫॉर Sidhu moosewala ਦੇ ਨਾਮ ਤੋਂ, ਪਰ ਹਾਲੇ ਸਿਰਫ ਕੋਸ਼ਿਸ਼ ਹੈ ਜਿਹੜੀ ਜਾਰੀ ਹੈ। ਦੇਖਦੇ ਹਾਂ ਕਿ ਕਦੋਂ ਇਸ ਮਾਮਲੇ ਦੇ ਵਿੱਚ ਇਨਸਾਫ ਮਿਲੇਗਾ Sidhu moosewala ਨੂੰ। ਅਤੇ ਦੋਸਤੋ, ਮਾਤਾ ਹੋਰੀ ਕਈ ਵਾਰ ਕੁਝ ਐਸੀਆਂ ਪੋਸਟਾਂ ਸਾਂਝੀਆਂ ਕਰਦੇ ਰਹਿੰਦੇ ਨੇ ਸੋਸ਼ਲ ਮੀਡੀਆ ਦੇ ਉੱਪਰ, ਜਿਨ੍ਹਾਂ ਨੂੰ ਪੜ੍ਹ ਕੇ, ਜਿਨ੍ਹਾਂ ਨੂੰ ਸੁਣ ਕੇ ਫੈਨ ਕਈ ਵਾਰ ਭਾਵੁਕ ਹੋ ਜਾਂਦੇ ਨੇ। ਕਈ ਵਾਰ ਮਾਤਾ Charan kaur ਹੋਰੀ ਆਪਣੇ ਮੋਬਾਈਲ ਦੇ ਵਿੱਚ ਪਈਆਂ ਕੁਝ ਐਸੀਆਂ ਪੁਰਾਣੀਆਂ ਫੋਟੋਆਂ ਸ਼ੇਅਰ ਕਰ ਦਿੰਦੇ ਨੇ ਜਿਨ੍ਹਾਂ ਨੂੰ ਦੇਖ ਕੇ ਚਾਹਣ ਵਾਲੇ ਭਾਵੁਕ ਹੋ ਜਾਂਦੇ ਨੇ। ਹੁਣ ਵੀ ਮਾਤਾ ਨੇ ਕੁਝ ਘੰਟੇ ਪਹਿਲਾਂ ਇੱਕ ਪੋਸਟ ਸੋਸ਼ਲ ਮੀਡੀਆ ਦੇ ਉੱਪਰ ਸਾਂਝਾ ਕੀਤੀ। ਸਿੱਧੂ ਦੀ ਫੋਟੋ ਹੈ ਆਪਣੇ ਡੌਗ ਦੇ ਨਾਲ, ਅਤੇ ਤੁਹਾਨੂੰ ਪਤਾ ਹੈ ਕਿ ਸਿੱਧੂ ਜਾਨਵਰਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ ਅਤੇ ਸਿੱਧੂ ਬਾਈ ਨੇ ਦੋ ਡੌਗ ਆਪਣੇ ਘਰ ਦੇ ਵਿੱਚ ਰੱਖੇ ਹੋਏ ਸੀ ਜਿਨ੍ਹਾਂ ਦਾ ਨਾਮ ਹੈ ਸ਼ੇਰਾ ਅਤੇ ਬਘੇਰਾ। ਅਤੇ ਦੋਸਤੋ, ਹੁਣ ਮਾਤਾ ਨੇ ਇਹੀ ਫੋਟੋ ਸ਼ੇਅਰ ਕੀਤੀ ਹੈ ਸ਼ੇਰੇ ਨਾਲ। ਸਿੱਧੂ ਬਾਈ ਹੈ, ਘਰ ਦੀ ਫੋਟੋ ਹੈ, ਸਿੱਧੂ ਬਾਈ ਦੇ ਬੈੱਡਰੂਮ ਦੀ ਫੋਟੋ ਲੱਗ ਰਹੀ ਹੈ, ਸ਼ੇਰਾ ਵੀ ਨਾਲ ਬੈਠਿਆ ਸਿੱਧੂ ਦੇ। ਸਿੱਧੂ ਬਾਈ ਦੇ ਪੁਰਾਣੇ ਘਰ ਦੀ ਫੋਟੋ ਹੈ ਅਤੇ ਮਾਤਾ ਨੇ ਇਹ ਫੋਟੋ ਸ਼ੇਅਰ ਕਰਦੇ ਹੋਏ ਕੁਝ ਗੱਲਾਂ ਵੀ ਲਿਖੀਆਂ ਨੇ। ਮਾਤਾ ਨੇ ਲਿਖਿਆ ਕਿ ਜਿਹੜਾ ਬੰਦਾ ਜਾਨਵਰਾਂ ਨੂੰ ਇੰਨਾ ਪਿਆਰ ਕਰਦਾ ਹੋਵੇ ਉਹ ਬੰਦਿਆਂ ਨਾਲ ਨਫ਼ਰਤ ਕਦੇ ਨਹੀਂ ਕਰ ਸਕਦਾ। ਜਾਣੀ ਕਿ ਮਾਤਾ ਨੇ ਉਹਨਾਂ ਗੱਲਾਂ ਦਾ ਜਵਾਬ ਦਿੱਤਾ ਕਿ ਸਿੱਧੂ ਦੀ ਕਿਸੇ ਨਾਲ ਲਾਗ ਡਾਟ ਸੀ ਜਾਂ ਫਿਰ ਸਿੱਧੂ ਗਰੁੱਪਬਾਜੀ ਕਰਦਾ ਸੀ। ਮਾਤਾ ਦਾ ਸਿੱਧਾ ਸਿੱਧਾ ਕਹਿਣਾ ਹੈ ਕਿ ਸਿੱਧੂ ਤਾਂ ਜਾਨਵਰਾਂ ਨੂੰ ਵੀ ਇੰਨਾ ਜ਼ਿਆਦਾ ਪਿਆਰ ਕਰਦਾ ਸੀ, ਫਿਰ ਉਹ ਕਿਸੇ ਬੰਦੇ ਨਾਲ ਨਫ਼ਰਤ ਕਿਵੇਂ ਕਰ ਸਕਦਾ ਹੈ। ਦੋਸਤੋ, ਕਾਫੀ ਸਾਰੇ ਕਲਾਕਾਰਾਂ ਨੇ ਕਮੈਂਟ ਵੀ ਕਰੇ ਨੇ ਮਾਤਾ ਦੀ ਇਸ ਪੋਸਟ ਦੇ ਉੱਪਰ, ਪਬਲਿਕ ਨੇ ਵੀ ਬਹੁਤ ਕਮੈਂਟ ਕਰੇ ਨੇ, ਪਰ ਕੁਝ ਐਸੇ ਸਿਤਾਰੇ ਵੀ ਨੇ ਜੋ ਕਲਾਕਾਰ ਨੇ ਜਾਂ ਫਿਰ ਸਿੱਧੂ ਦੇ ਕਈ ਨਜ਼ਦੀਕੀ ਨੇ, ਉਹਨਾਂ ਨੇ ਪੋਸਟ ਦੇ ਵਿੱਚ ਕੁਝ ਖਾਸ ਗੱਲਾਂ ਲਿਖੀਆਂ ਨੇ ਜੋ ਸ਼ਾਇਦ ਤੁਸੀਂ ਪਹਿਲਾਂ ਕਦੇ ਨਾ ਜਾਣਦੇ ਹੋ, ਉਹ ਵੀ ਪੜ੍ਹ ਕੇ ਮੈਂ ਸੁਣਾ ਦੇਣਾ ਤੁਹਾਨੂੰ ਇੱਥੇ। ਸਭ ਤੋਂ ਪਹਿਲਾਂ ਦੋਸਤੋ ਆਪਾਂ ਅਵਰੀਤ ਸਿੱਧੂ ਦਾ ਕਮੈਂਟ ਲੈ ਲੈਂਦੇ ਹਾਂ। ਅਵਰੀਤ ਸਿੱਧੂ ਸਿੱਧੂ ਬਾਈ ਦਾ ਬਹੁਤ ਜ਼ਿਆਦਾ ਕਲੋਜ਼ ਸੀ, ਸਿੱਧੂ ਬਾਈ ਦੇ ਨਾਲ ਦੁਬਈ ਵਗੈਰਾ ਵੀ ਗਿਆ ਅਤੇ ਸਿੱਧੂ ਦੇ ਨਾਲ ਕਾਫੀ ਵਧੀਆ ਦੋਸਤੀ ਸੀ ਅਵਰੀਤ ਸਿੱਧੂ ਦੀ। ਅਵਰੀਤ ਸਿੱਧੂ ਇੱਥੇ ਲਿਖਦੇ ਨੇ ਕਿ ਮੇਰੇ ਯਾਦ ਨੇ ਇਹ ਅੰਦਰ ਵਾਲੇ ਘਰੇ ਕਿੰਨਾ ਕੁਝ ਜੋ ਕਦੇ ਨਹੀਂ ਹੋਣਾ ਦੁਬਾਰਾ। ਬਾਈ ਨੇ ਹਮੇਸ਼ਾ ਵਾਲੀਬਾਲ ਖੇਡ ਕੇ ਆ ਕੇ ਸ਼ੇਰੇ ਨਾਲ ਪੰਗੇ ਲੈਣੇ। ਜਦੋਂ ਸ਼ੇਰਾ ਛੋਟਾ ਸੀ ਬਾਈ ਨੇ ਚੌੜ ਕਰਦੇ ਕਰਦੇ ਨੇ ਕੰਨ ਤੋੜ ਲਿਆ ਸੀ ਸ਼ੇਰੇ ਦਾ। ਫਿਰ ਬਾਈ ਨੇ ਬਹੁਤ ਕੋਸ਼ਿਸ਼ ਕੀਤੀ ਵੀ ਕੰਨ ਖੜਾ ਹੋ ਜੇ, ਪਰ ਹੋਇਆ ਨਹੀਂ। ਸ਼ੇਰਾ ਵੈਸੇ ਬਹੁਤ ਖਤਰਨਾਕ ਸੀ, ਪਰ ਪਿਸਟਲ ਤੋਂ ਡਰਦਾ ਸੀ। ਬਾਈ ਨੇ ਜਾਣ ਕੇ ਕੌਕ ਕਰਕੇ ਡਰਾ ਦੇਣਾ ਸ਼ੇਰੇ ਨੂੰ, ਸ਼ੇਰਾ ਨਾਲ ਦੀ ਨਾਲ ਗੋਲੀ ਦੀ ਸਪੀਡ ਵਾਂਗ ਬਾਹਰ ਭੱਜ ਜਾਂਦਾ ਹੁੰਦਾ ਸੀ ਜਾਂ ਬਾਈ ਦੇ ਪੈਰਾਂ ਵਿੱਚ ਲਿਟਣ ਲੱਗ ਜਾਂਦਾ ਸੀ। ਕਿੰਨੀਆਂ ਯਾਦਾਂ ਨੇ ਬਾਈ ਜੋ ਤੇਰੇ ਨਾਲ ਨੇ। ਤਾਂ ਦੋਸਤੋ, ਅਵਰੀਤ ਸਿੱਧੂ ਦਾ ਕਮੈਂਟ ਸੀ, ਪੁਰਾਣੀ ਯਾਦ ਅਵਰੀਤ ਸਿੱਧੂ ਨੇ ਸਾਂਝਾ ਕੀਤੀ ਇੱਥੇ। ਨਾਲ ਹੀ ਤੁਸੀਂ ਦੇਖ ਰਹੇ ਹੋ ਰੰਗਰੇਜ ਸਿੱਧੂ ਦਾ ਵੀ ਇੱਥੇ ਕਮੈਂਟ ਹੈ, ਬਾਈ ਲਿਖਿਆ ਹੋਇਆ ਹੈ। ਖੁਦਾ ਬਖਸ਼ ਨੇ ਵੀ ਕਮੈਂਟ ਕਰਿਆ ਹੋਇਆ ਹੈ। ਹੋਰ ਵੀ ਬਹੁਤ ਸਾਰੇ ਕਲਾਕਾਰ ਨੇ ਜਿਨ੍ਹਾਂ ਨੇ ਕਮੈਂਟ ਕਰੇ ਹੋਏ ਨੇ ਮਾਤਾ ਦੀ ਇਸ ਪੋਸਟ ਦੇ ਉੱਪਰ ਅਤੇ ਬਹੁਤ ਸਾਰੇ ਕਮੈਂਟ ਇਸ ਭਾਵੁਕ ਕਰ ਦੇਣ ਵਾਲੀ ਪੋਸਟ ਨੂੰ ਆਏ ਹੋਏ ਨੇ। ਸਾਢੇ ਚਾਰ ਲੱਖ ਦਾ ਲਾਈਕ ਆਇਆ ਹੋਇਆ ਹੈ ਮਾਤਾ ਦੀ ਇਸ ਪੋਸਟ ਦੇ ਉੱਪਰ, ਛੱਬੀ ਹਜ਼ਾਰ ਕਮੈਂਟ ਹੈ। ਦੇਖ ਰਹੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਸਿੱਧੂ ਮੂਸੇਵਾਲੇ ਤੋਂ ਬਾਅਦ ਮਾਤਾ ਹੋਰਾਂ ਨੂੰ ਵੀ ਫੋਲੋ ਕਰਦੇ ਨੇ, ਮਾਤਾ ਹੋਰਾਂ ਦੀ ਇੱਕ ਆਵਾਜ਼ ਦੇ ਉੱਪਰ ਕੁਝ ਵੀ ਕਰ ਸਕਦੇ ਨੇ। ਤਾਂ ਦੋਸਤੋ, ਇਹ ਭਾਵੁਕ ਕਰ ਦੇਣ ਵਾਲੀ ਪੋਸਟ ਤੁਹਾਨੂੰ ਕਿੱਦਾਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਅਗਰ ਤੁਸੀਂ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ, ਵੀਡੀਓ ਨੂੰ ਸ਼ੇਅਰ ਕਰਕੇ ਪੇਜ ਨੂੰ ਫੋਲੋ ਕਰ ਲਿਓ। ਅਗਰ ਤੁਸੀਂ YouTube ਦੇ ਉੱਪਰ ਦੇਖ ਰਹੇ ਹੋ ਤਾਂ ਆਪਣੇ YouTube channel ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ, ਰੱਬ ਰਾਖਾ।